ਕਬੀਰ ਸੇਵਾ ਕੋ ਦੋਇ ਭਲੇ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੇਵਾ ਕੋ ਦੋਇ ਭਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਓ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ
ਮਨ ਮੰਤ।
ਧੰਨ ਸੇ ਸੇਈ ਨਾਨਕਾ।
ਵਾਹਿਗੁਰੂ, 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 ਵਾਹਿਗੁਰੂ।
ਓ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ, ਹਰ ਨਾਮਾ
ਮਨ ਮੰਤ।
ਧੰਨ ਸੇ ਸੇਈ ਨਾਨਕਾ।
ਵਾਹਿਗੁਰੂ, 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 ਵਾਹਿਗੁਰੂ।
ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ, ਪੂਰਨ ਸੋਈ ਸੰਤ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਓ, ਹੋਏ ਜੀਵਨ ਦੇ ਵਿਛੜੇ। ਓਏ ਜੀਵਨ ਦੇ ਵਿਛੜੇ, ਓ ਮੋਇਆ ਨਾ ਜਾਈ ਛੋੜ, ਓ ਮੋਇਆ ਨਾ ਜਾਈ ਛੋੜ। ਬਾਬਾ ਜੀ ਦੇ ਸੋਹਣੇ ਦਰ ਤੇ ਸ਼ਰਧਾ ਪਿਆਰ ਨਾਲ ਹਾਜ਼ਰੀ ਭਰ ਰਹੀ ਸਾਧ ਸੰਗਤ ਜੀ, ਸਾਰੇ ਹੀ ਮਹਾਂਪੁਰਖ। ਸਮਾਂ ਤਾਂ ਸੀਗਾ ਬਾਬਾ ਲੱਖਾ ਸਿੰਘ ਜੀ ਦਾ, ਪਰ ਮੈਨੂੰ ਇਸ਼ਾਰਾ ਕੀਤਾ, ਕਹਿੰਦੇ ਤੂੰ ਲੱਗ ਜਾ ਪਹਿਲਾਂ। ਤੋ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੇ ਦਰ ਤੇ ਆਏ ਹੋ। ਮੈਂ ਬਾਬਾ ਜੀ ਦਾ ਇੱਕ ਬਚਨ ਸਾਂਝਾ ਕਰਦਾ, ਫਿਰ ਮੈਂ ਸਮਾਪਤੀ ਕਰਾਂਗਾ। ਬਈ ਜਿਹਦਾ ਵਿਆਹ ਹੋਵੇ ਨਾ, ਉਹਦੇ ਹੀ ਸੋਹਲੇ ਗਾਈਦੇ, ਉਹਦੀਆਂ ਹੀ ਘੋੜੀਆਂ ਗਾਈਦੀਆਂ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਝੋਰੜਾਂ ਦੇ, ਤੇ ਝੋਰੜਾਂ ਤੋਂ ਇੱਕ ਮਾਈ ਵਿਆਹੀ ਸੀ ਤਖਾਣ ਵੱਧ ਪਿੰਡ, ਜਿੱਥੇ ਆਪਣਾ ਠਾਠ ਹੈ। ਉਹ ਮਾਈ ਦਾ ਨਾਂ ਸੀ, ਪਿਆਰ ਨਾਲ ਉਹਨੂੰ ਬੰਸੋ ਕਹਿੰਦੇ ਸੀ।
ਤੇ ਜਦੋਂ ਬਾਬਾ ਈਸ਼ਰ ਸਿੰਘ ਜੀ ਇੱਥੇ ਨਾਨਕਸਰ ਆਏ, ਸੇਵਾ ਸੰਭਾਲੀ, ਤੇ ਬਾਬਾ ਜੀ ਕੋਲੇ ਸੰਗਤਾਂ ਆਉਂਦੀਆਂ ਤੇ ਤਖਾਣ ਵੱਧ ਤੋਂ ਮਾਤਾ ਵੀ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਆਪਾਂ ਵੀ ਪੂਰਨਮਾਸ਼ੀ ਤੇ ਚੱਲਿਆ ਕਰੀਏ, ਵੀ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ, ਉਹਨਾਂ ਦੇ ਪ੍ਰਕਾਸ਼ ਦੀ ਖੁਸ਼ੀ ਵਿੱਚ ਪੁੰਨਿਆ ਲੱਗਦੀ ਹੈ। ਤੇ ਸਾਰੀ ਰਾਤ ਰਾਗੀ ਢਾਡੀ ਕੀਰਤਨ ਕਰਦੇ ਐ, ਬਾਬਾ ਜੀ ਬਚਨ ਕਰਦੇ ਐ। ਤੇ ਕਹਿੰਦੇ ਇੱਥੇ ਨਾਨਕਸਰ ਆਏ ਪੂਰਨਮਾਸ਼ੀ ਤੇ, ਸਾਈਕਲ ਤੇ ਆਇਆ ਬਾਪੂ, ਨਾਲ ਬੇਬੇ ਨੂੰ ਬਹਾ ਲਿਆ। ਜਦੋਂ ਸਾਈਕਲ ਤੇ ਆਏ ਇੱਥੇ, ਜੋੜੇ ਲਾਹ ਤੇ ਸੱਜੇ ਖੱਬੇ ਕਿਤੇ, ਤੇ ਆ ਕੇ ਸੰਗਤ ਵਿੱਚ ਬਹਿ ਗਏ। ਬਾਬਾ ਜੀ ਦੇ ਬਚਨ ਸੁਣੇ, ਸਮਾਪਤੀ ਹੋਈ, ਅੰਮ੍ਰਿਤ ਵੇਲੇ ਹੁਕਮਨਾਮਾ ਹੋਇਆ ਤੇ ਘਰਾਂ ਨੂੰ ਚਲੀ ਗਈ ਸੰਗਤ। ਤੇ ਉਹ ਮਾਈ ਵੀ ਆਪਣੇ ਘਰ ਵਾਲੇ ਨਾਲ ਜਦੋਂ ਜਾਣ ਲੱਗੀ ਤੇ ਜੋੜੇ ਨਾ ਲੱਭਣ ਉਹਨੂੰ। ਅੱਛਾ, ਫਿਰ ਵੱਡੀ ਗੱਲ ਕੀ ਸੀ? ਉਸ ਮਾਈ ਦੇ ਚਾਰ ਕੁੜੀਆਂ ਹੀ ਸੀ ਤੇ ਉਹ ਪੁੱਤਰ ਦੀ ਲਾਲਸਾ ਚ ਆਉਂਦੀ ਸੀ ਇੱਥੇ ਕਿ ਮੇਰੀ ਝੋਲੀ ਖੈਰ ਪੈ ਜੇ ਕਿਤੇ। ਸਾਧ ਸੰਗਤ, ਬੇਸ਼ੱਕ ਲੜਕਾ ਤੇ ਲੜਕੀ ਵਿੱਚ ਅੱਜ ਫਰਕ ਨਹੀਂ ਦੁਨੀਆ ਕਰਦੀ, ਪਰ ਫਿਰ ਵੀ ਕਿਤੇ ਨਾ ਕਿਤੇ ਲੜਕੇ ਦੀ ਆਸ ਹੁੰਦੀ ਹੈ, ਕਿਉਂਕਿ ਗੁਰਬਾਣੀ ਵਿੱਚ ਵੀ ਆਖਿਆ ਨਾ, ਪੁੱਤੀ ਗੰਢ ਪਵੇ ਸੰਸਾਰ, ਉਹਨਾਂ ਨਾਲ ਹੀ ਸੀਰ ਚੱਲਦਾ ਹੈ। ਹੁਣ ਬਾਬਾ ਜੀ ਕੋਲੇ ਆਈ, ਜਾਂਦੀ ਜੋੜਾ ਗਵਾਚ ਗਿਆ ਤੇ ਡਰੇ ਨਾਲੇ ਘਰ ਵਾਲੇ ਤੋਂ ਵੀ ਮੇਰੀ ਜੋੜੀ ਜੁੱਤੀ ਚੱਕੀ ਗਈ ਤੇ ਇਹਨੇ ਤਾਂ ਮੈਨੂੰ ਕੁੱਟਣਾ ਮਾਰਨਾ ਹੈ। ਸੁਭਾਅ ਤੱਤਾ ਸੀ ਬਾਪੂ ਦਾ। ਪੈਰ ਜੇ ਲੁਕੋ ਕੇ ਚੁੰਨੀ ਜੀ ਖਿਲਾਰ ਕੇ ਜੇ ਬਹਿ ਗਈ ਵੀ ਇਹਨੂੰ ਪਤਾ ਨਾ ਲੱਗੇ ਵੀ ਜੋੜਾ ਗਵਾਇਆ ਹੀ ਹੈ। ਸਾਧ ਸੰਗਤ ਬੋਲੋ ਸ਼੍ਰੀ, ਸੰਗਤ ਬੋਲੇ ਬੋਲੋ। ਤੇ ਸੰਗਤ ਜੀ, ਜੋੜਾ ਤਾਂ ਗਵਾਚ ਗਿਆ ਤੇ ਜਦੋਂ ਤਖਾਣ ਵੱਧ ਪਿੰਡ ਪਹੁੰਚੀ ਨਾ ਮਾਤਾ, ਤੇ ਬੜਾ ਹੀ ਉਹਨੂੰ ਦੁੱਖ ਲੱਗਿਆ। ਕਹਿੰਦੀ, ਹੁਣ ਮੈਂ ਕਿਵੇਂ ਦੱਸਾਂ ਵੀ ਮੇਰਾ ਤਾਂ ਜੋੜਾ ਗਵਾਚ ਗਿਆ। ਤੇ ਜਦੋਂ ਸਾਈਕਲ ਤੋਂ ਉਤਰੇ ਤੇ ਮਾਈ ਜਦੋਂ ਪਾਣੀ ਧਾਨੀ ਫੜਾਉਣ ਲੱਗੀ, ਉਹ ਕਹਿੰਦੇ, ਚੱਪਲਾਂ ਜੋੜਾ ਕਿੱਥੇ ਹੈ? ਡਰਦੀ ਡਰਦੀ ਨੇ ਦੱਸਿਆ ਵੀ ਉਹ ਤਾਂ ਕਲੇਰੀ ਨਾਨਕਸਰ ਬਾਬਾ ਜੀ ਦੇ ਕੋਲੇ ਰਾਤ ਗਏ ਸੀ ਪੁੰਨਿਆ ਤੇ ਉੱਥੇ ਗਵਾਇਆ ਹੀ, ਪਤਾ ਨਹੀਂ ਕਿਹੜਾ ਲੈ ਗਿਆ ਚੱਕ ਕੇ। ਤੇ ਸੰਗਤ ਜੀ, ਉਹ ਭਾਈ ਬੜਾ ਗਰਮ ਹੋਇਆ।
ਉਹਨੇ ਦੋ ਚਾਰ ਪਹਿਲਾਂ ਗਾਲਾਂ ਗੂਲਾਂ ਵੀ ਕੱਢੀਆਂ ਤੇ ਮਾਰਨ ਪੈ ਗਿਆ। ਉਹ ਕਹਿੰਦੀ, ਚੱਲ ਆਪਾਂ ਲੱਭ ਲਿਆਉਣੇ ਆ, ਮਾਰਦਾ ਕਿਉਂ ਹੈ? ਤੇ ਜਦੋਂ ਇੱਥੇ ਨਾਨਕਸਰ ਦੁਬਾਰਾ ਸਾਈਕਲ ਤੇ ਆਏ, ਜੋੜਾ ਲੱਭਿਆ? ਕਿਤੇ ਨਾ ਲੱਭਿਆ ਪੈਰਾਂ 'ਚ ਪਾਉਣ ਵਾਲਾ ਜੋੜਾ। ਤੇ ਧੰਨ ਬਾਬਾ ਈਸ਼ਰ ਸਿੰਘ ਜੀ ਉੱਥੇ ਆਸਣ ਤੇ ਬੈਠੇ ਸੰਗਤ ਨੂੰ ਪ੍ਰਸ਼ਾਦ ਦੇ ਰਹੇ ਸੀ, ਸੰਗਤ ਭੁਗਤ ਰਹੀ ਸੀ। ਤੇ ਉਹ ਮਾਈ ਕਹਿੰਦੀ, ਮੈਂ ਬਾਬਾ ਜੀ ਤੋਂ ਲੈ ਕੇ ਆਉਣੀ ਹੈ ਜੋੜਾ। ਸਾਧ ਸੰਗਤ ਬੋਲੋ ਵਾਹਿਗੁਰੂ। ਤੇ ਸੰਗਤ ਬਾਬਾ ਜੀ ਦੇ ਨੇੜੇ ਨੇੜੇ ਬੈਠੀ, ਉਹ ਮਾਈ ਵੀ ਨੇੜੇ ਜੇ ਹੁੰਦੀ ਜਾਂਦੀ ਹੈ। ਤੇ ਪਿੱਛੇ ਖੜਾ ਉਹਦਾ ਘਰ ਵਾਲਾ ਅੱਖਾਂ ਕੱਢਦਾ ਲਾਲ ਲਾਲ, ਕਹਿੰਦਾ, ਉੱਠਦੀ ਨਹੀਂ, ਚੱਲ ਇੱਥੋਂ, ਜੋੜਾ ਲੱਭਦੀ ਫਿਰਦੀ ਹੈ ਇੱਥੇ, ਇੱਥੋਂ ਕਿੱਥੋਂ ਜੋੜਾ ਦੇ ਦੇਣਗੇ ਬਾਬੇ। ਤੇ ਬਾਬਾ ਜੀ ਨੇ ਦੇਖ ਲਿਆ ਵੀ ਉਹ ਭਾਈ ਇਸ਼ਾਰੇ ਕਰੀ ਜਾਂਦਾ ਬੀਬੀ ਨੂੰ ਵੀ ਚੱਲ, ਇੱਥੇ ਕਿੱਥੇ ਜੋੜਾ ਲੱਭਦੀ ਹੈ। ਬਾਬਾ ਜੀ ਕਹਿੰਦੇ, ਮਾਈ ਕੀ ਗੱਲ ਹੈ ਬੰਸੋ? ਬਚਪਨ ਦਾ ਜਾਣਦੇ ਸੀ ਬਾਬਾ ਜੀ। ਕਹਿੰਦੇ, ਬੰਸੋ ਕੀ ਗੱਲ ਹੈ? ਕਹਿੰਦੀ, ਬਾਬਾ ਜੀ ਵੀ ਰਾਤ ਪੁੰਨਿਆ ਤੇ ਆਏ ਸੀ ਤੇ ਜੋੜਾ ਗਵਾਚ ਗਿਆ ਤੇ ਮੇਰਾ ਤਾਂ ਜੋੜਾ ਨਹੀਂ ਲੱਭਦਾ ਤੇ ਇਹ ਮੈਨੂੰ ਮਾਰਨ ਪੈਂਦਾ, ਬੋਲਦਾ ਬਹੁਤ ਹੈ। ਧੰਨ ਬਾਬਾ ਈਸ਼ਰ ਸਿੰਘ ਜੀ, ਸਾਰੇ ਆਖੋ ਧੰਨ ਬਾਬਾ ਜੀ। ਬਾਬਾ ਈਸ਼ਰ ਸਿੰਘ ਜੀ ਨੇ ਦੋ ਪ੍ਰਸ਼ਾਦ ਦੇ ਸੇਬ ਚੱਕੇ ਤੇ ਮਾਈ ਨੂੰ ਕਹਿੰਦੇ, ਲੈ ਕਰ ਝੋਲੀ। ਉਹਦੀ ਝੋਲੀ 'ਚ ਸੇਬ ਸਿੱਟੇ, ਝੋਲੀ 'ਚ ਸੇਬ ਪਾਏ ਤੇ ਬਾਬਾ ਜੀ ਕਹਿੰਦੇ, ਆਹ ਜੋੜਾ ਲਾਹ ਦੇ ਤੇ ਅੱਜ ਤੋਂ ਬਾਅਦ ਉਹ ਜੋੜਾ ਮਿਲ ਜੂ। ਆਖੋ ਸਤਨਾਮ। ਦੇਖੋ ਬਾਬਾ ਜੀ ਕਿੱਡੀਆਂ ਰਹਿਮਤਾਂ ਵਰਤਾਉਂਦੇ ਆ। ਕਹਿੰਦੇ, ਆਉਂਦੀ ਪੂਰਨਮਾਸ਼ੀ ਨੂੰ ਅੰਮ੍ਰਿਤ ਛਕ ਲਓ, ਨਿਤਨੇਮ 'ਚ ਵਾਧਾ ਕਰੋ ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਸਾਰੀ ਜ਼ਿੰਦਗੀ ਦੇਖੋ, ਸਾਲ ਬਾਅਦ ਉਸ ਮਾਈ ਦੇ ਘਰ ਜੋੜਾ ਹੋਇਆ ਪੁੱਤਰਾਂ ਦਾ। ਆਖੋ ਸਤਨਾਮ।
ਵਾਹਿਗੁਰੂ।
ਦਿਓ ਜੈਕਾਰਾ ਇੱਕ ਗੱਜ ਕੇ।
ਸਤਿ ਸ੍ਰੀ ਅਕਾਲ।
ਦੋ ਪੁੱਤਰ ਹੋਏ, ਉਹ ਵੀ ਜੋੜੇ ਬਾਬਾ ਜੀ ਨੇ ਉਹਨਾਂ ਦੇ ਨਾਮ ਰੱਖੇ। ਸਾਰੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ। ਤੇ ਬਾਬਾ ਜੀ ਨੇ ਕਿਹਾ, ਜੋੜਾ ਲਾਹ ਦੇ ਤੇ ਆਹ ਜੋੜਾ ਲੈ ਜਾ। ਦਾਸ ਨੇ ਅੱਖੀਂ ਵੇਖਿਆ, ਉਸ ਮਾਤਾ ਬੰਸੋ ਨੇ ਸਾਰੀ ਜ਼ਿੰਦਗੀ ਪੈਰਾਂ 'ਚ ਜੋੜਾ ਨਹੀਂ ਪਾਇਆ, ਸਾਰੀ ਉਮਰ ਨੰਗੇ ਪੈਰੀਂ ਰਹੀ ਹੈ। ਭਾਵੇਂ ਗਰਮੀ ਹੋਵੇ ਅੰਤਾਂ ਦੀ, ਨੰਗੇ ਪੈਰੀਂ ਉਹਨੇ ਆਉਣਾ ਇੱਥੇ, ਸਰਦੀ ਹੋਵੇ ਅੰਤਾਂ ਦੀ, ਨੰਗੇ ਪੈਰੀਂ ਉਹਨੇ ਆਉਣਾ ਇੱਥੇ।
ਬਾਬਾ ਜੀ ਦਾ ਬਚਨ ਯਾਦ ਕਰਾਉਂਦੀ ਰਹਿੰਦੀ ਸੀ। ਮੈਨੂੰ ਕਹਿੰਦੀ, ਬਾਬਾ ਜੀ, ਮੈਨੂੰ ਬਾਬਾ ਜੀ ਨੇ ਆਹ ਜੋੜਾ ਦਿੱਤਾ, ਉਹ ਜੋੜਾ ਗਵਾ ਲਿਆ ਸੀ ਮੈਂ, ਤੇ ਬਾਬਾ ਜੀ ਨੇ ਝੋਲੀਆਂ ਭਰੀਆਂ। ਤੋ ਭਾਗਾਂ ਵਾਲਿਓ, ਇੱਥੋਂ ਦੁੱਧ ਪੁੱਤ ਵੀਜ਼ੇ ਕੈਨੇਡਾ ਅਮਰੀਕਾ ਦੇ ਤਾਂ ਮੰਗਦੇ ਹੋ, ਤੁਸੀਂ ਬਾਬਾ ਜੀ ਦੇ ਘਰੇ ਆਓ, ਇੱਥੇ ਰੱਬ ਨੂੰ ਵੀ ਮੰਗ ਲਓਗੇ ਤੇ ਰੱਬ ਵੀ ਪ੍ਰਗਟ ਹੋ ਜੂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਤੇ ਆਓ, ਮੇਰਾ ਦਿਲ ਕਰਦਾ, ਕੱਲ੍ਹ ਹੀ ਦੋ ਚਾਰ ਲਾਈਨਾਂ ਲਿਖਾਈਆਂ, ਮੈਂ ਪੜ੍ਹ ਕੇ ਸਮਾਪਤੀ ਕਰੂੰਗਾ। ਬੜੇ ਪਿਆਰ ਵਿੱਚ ਤੁਸੀਂ ਬੈਠੇ ਹੋ, ਰੱਬ ਨੇ ਵੀ ਕਿਰਪਾ ਕੀਤੀ, ਮੌਸਮ ਠੰਡਾ ਕੀਤਾ। ਦੇਖੋ, ਅੱਜ ਪੱਖੇ ਚੱਲਣ ਨਾ ਚੱਲਣ, ਮਾਹੌਲ ਹੀ ਬੜਾ ਪਿਆਰਾ ਬਣਾਤਾ ਬਾਬਾ ਜੀ। ਅੱਛਾ, ਤੁਹਾਨੂੰ ਹੋਰ ਦੱਸਾਂ, ਬਾਬਾ ਰਾਮ ਸਿੰਘ ਜੀ ਨਾਨਕਸਰ ਸਿੰਘੜੇ ਵਾਲਿਆਂ ਨੇ ਮੈਨੂੰ ਸੁਣਾਇਆ, ਕਹਿੰਦੇ ਬਾਬਾ ਈਸ਼ਰ ਸਿੰਘ ਜੀ ਕਹਿੰਦੇ ਸਾਨੂੰ ਸਾਰੇ ਦਿਨ ਚੰਗੇ ਐ, ਸਾਰੇ ਮਹੀਨੇ ਚੰਗੇ, ਪਰ ਸਾਨੂੰ ਅੱਸੂ ਦਾ ਮਹੀਨਾ ਸਭ ਤੋਂ ਚੰਗਾ ਲੱਗਦਾ ਹੈ। ਤੇ ਅੱਸੂ ਦੇ ਮਹੀਨੇ ਬਾਬਾ ਜੀ ਦਰਗਾਹ ਨੂੰ ਜਾਂਦੇ ਆ, 21 ਅੱਸੂ ਬਾਬਾ ਜੀ ਭਾਣਾ ਵਰਤਾਉਂਦੇ ਆ। ਤੇ ਸੰਗਤ ਜੀ, ਪਹਿਲਾਂ ਹੀ ਬਚਨ ਕਰੀ ਜਾਂਦੇ ਸੀ ਬਾਬਾ ਜੀ, ਪਹਿਲਾਂ ਹੀ ਇਸ਼ਾਰੇ ਦੇਈ ਜਾਂਦੇ ਸੀ ਜਾਣ ਦੇ। ਤੋ ਪਿਆਰਿਓ, ਉਹ ਹੰਸਰਾ ਪਰਿਵਾਰ ਹੈ, ਬਲਵੀਰ ਸਿੰਘ ਸੀ, ਉਹ ਬੜਾ ਕੱਟੜਵਾਦੀ ਸੀ, ਉਹ ਆਉਂਦਾ ਨਹੀਂ ਸੀ ਮਹਾਂਪੁਰਸ਼ਾਂ ਦੇ। ਤੇ ਉਹਦਾ ਯਾਰ ਦੋਸਤ ਦੇਹਰਾਦੂਨ ਬਾਬਾ ਜੀ ਦੇ ਦੀਵਾਨ ਲੱਗੇ ਲੈ ਗਿਆ ਧੱਕੇ ਨਾਲ। ਤੇ ਉਹਦੇ ਮਨ 'ਚ ਸ਼ੰਕਾ ਸੀ ਵੀ ਇਹ ਫੋਟੋਆਂ ਰੱਖਦੇ ਐ ਗੁਰੂ ਨਾਨਕ ਸਾਹਿਬ ਦੀਆਂ, ਤੇ ਇਹਨਾਂ ਨੂੰ ਸੰਗਤ ਮੱਥੇ ਕਿਉਂ ਟੇਕਦੀ ਹੈ ਮਹਾਂਪੁਰਸ਼ਾਂ ਨੂੰ? ਹੈਂ ਜੀ, ਮਹਾਰਾਜ ਬਾਣੀ ਵਿੱਚ ਕਹਿੰਦੇ, ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੂ ਪਾਏ ਜੀਉ। ਫਿਰ ਤਾਂ ਬਾਣੀ ਝੂਠੀ ਹੈ ਜੇ ਇਹ ਬੰਦਿਆਂ ਦੀ ਮੰਨੀਏ ਤਾਂ। ਕੋਈ ਵੀ ਗੁਰਸਿੱਖ ਮਿਲਦਾ, ਉਹਦੇ ਨਿਵ ਕੇ ਚਰਨੀਂ ਹੱਥ ਲਾਉਣ 'ਚ ਕੋਈ ਗੁਨਾਹ ਨਹੀਂ ਹੈ। ਓਏ ਅਸੀਸ ਤਾਂ ਬੰਦਾ ਮਾਂ ਪਿਓ ਦੀ ਵੀ ਲੈਂਦਾ, ਵੱਡਿਆਂ ਦੇ ਆਪਾਂ ਗੋਡੀਂ ਹੱਥ ਲਾਉਣੇ ਆ, ਇਹ 'ਚ ਕੋਈ ਪਾਪ ਨਹੀਂ ਹੋ ਗਿਆ। ਇੰਨੇ ਕੱਟੜ ਨਾ ਬਣੋ। ਸਿੱਖੀ ਬੜੇ ਪ੍ਰੇਮ ਦਾ ਸੌਦਾ ਸੀ, ਇਹ ਐਵੇਂ ਬਣਾਤਾ ਲੋਕਾਂ ਨੇ ਕੱਟੜਪੁਣੇ 'ਚ, ਤਾਂਹੀਓ ਲੋਕੀ ਟੁੱਟਦੇ ਜਾਂਦੇ। ਇਹ ਤਾਂ ਪ੍ਰੇਮ ਦੀ ਖੇਡ ਹੈ, ਜਿਨ ਪ੍ਰੇਮ ਕੀਓ। ਤੇ ਬਾਬਾ ਈਸ਼ਰ ਸਿੰਘ ਜੀ ਬਚਨ ਕਰਦੇ ਕਰਦੇ ਕਹਿੰਦੇ, ਭਾਈ ਗੁਰੂ ਨਾਨਕ ਸਾਹਿਬ ਦੀ ਫੋਟੋ ਤਾਂ ਕਈਆਂ ਨੂੰ ਚੁੱਭਦੀ ਹੈ, ਬੁਰੀ ਲੱਗਦੀ ਹੈ, ਤੇ ਆਪ ਆਪਣੀਆਂ ਜਨਾਨੀਆਂ ਦੀਆਂ ਫੋਟੋਆਂ ਜੇਬਾਂ 'ਚ ਪਾਈ ਫਿਰਦੇ, ਤੇ ਬਲਵੀਰ ਸਿੰਘ ਦੀ ਘਰਵਾਲੀ ਦੀ ਫੋਟੋ ਜੇਬ 'ਚ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਨ ਫੜ ਲਿਆ ਨਾ ਬਾਬਾ ਜੀ ਨੇ। ਬਾਬਾ ਜੀ ਕਹਿੰਦੇ, ਇੱਥੇ ਕਹਿੰਦੇ ਸਾਧੂਆਂ ਦੇ ਪੈਰੀਂ ਡਿੱਗਦੇ ਆ, ਕਹਿੰਦੇ ਕਈ ਵਾਰੀ ਆਪਣੀਆਂ ਘਰ ਵਾਲੀਆਂ ਦੇ ਵੀ ਪੈਰੀਂ ਹੱਥ ਲਾਉਣਾ ਪੈਂਦਾ।
ਤੇ ਜਦੋਂ ਬਾਬਾ ਜੀ ਨੇ ਕਰੇ ਬਚਨ ਤੇ ਬਲਵੀਰ ਸਿੰਘ ਦਾ ਮਨ ਫੜਿਆ ਗਿਆ। ਕਹਿੰਦੇ ਕਈ ਸੋਚਦੇ ਐ ਕਿ ਸਾਧਾਂ ਕੋਲੇ ਕੀ ਹੈ, ਸਾਧਾਂ ਕੋਲੇ ਲੈ ਕੇ ਲੈਣ ਕੀ ਜਾਣਾ। ਕਹਿੰਦੇ ਸਾਧ ਤਾਂ ਉਹ ਹੈ ਜਿਹੜਾ ਜਿਉਂਦਿਆਂ ਤਾਂ ਸਾਥ ਨਿਭਾਉਂਦੇ ਐ ਤੇ ਮਰਿਆਂ ਤੋਂ ਵੀ ਸਾਥ ਨਿਭਾਉਂਦਾ ਸਾਧੂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨਾਨਕ ਕੱਚੜਿਆਂ ਸਿਉ ਢੂੰਡ ਸੱਜਣ ਸੰਤ ਓਏ ਜੀਵਨ ਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ।
ਤੋੜ ਪੱਕਿਆਂ।
ਓਏ ਦੁਨੀਆ ਤਾਂ ਜਿਉਂਦੇ ਛੱਡ ਜਾਂਦੀ ਐ, ਔਖਾ ਸਮਾਂ ਆ ਜੇ ਦੁਨੀਆ ਛੱਡ ਜਾਂਦੀ ਐ। ਸਭ ਤੋਂ ਨੇੜਲਾ ਬੰਦਾ ਹੀ ਫੋਨ ਚੱਕਣੋਂ ਹਟ ਜਾਂਦਾ ਜਦੋਂ ਔਖਾ ਸਮਾਂ ਆਵੇ। ਤੇ ਮਹਾਂਪੁਰਸ਼ ਹੈ ਜਿਹੜਾ ਮੋਇਆਂ ਤੋਂ ਵੀ ਸਾਥ ਨਿਭਾਉਂਦੇ ਐ। ਉਹ ਬਲਵੀਰ ਸਿੰਘ ਦਾ ਪੁੱਤਰ ਗੁਰਪਾਲ ਹੰਸਰਾ ਜਗਰਾਉਂ ਕਲਾਸ ਵਿੱਚ ਸਰੀਰ ਛੱਡ ਗਿਆ, ਭਾਣਾ ਵਰਤ ਗਿਆ। ਤੇ ਬਲਵੀਰ ਸਿੰਘ ਆਇਆ, ਅੱਧੇ ਘੰਟੇ ਬਾਅਦ ਉਹ ਬੱਚਾ ਦੁਬਾਰਾ ਜਿਉਂਦਾ ਹੋਇਆ। ਕਿਉਂ? ਬਲਵੀਰ ਸਿੰਘ ਦੀ ਸ਼ਰਧਾ ਬੱਝ ਗਈ। ਕਹਿੰਦੇ ਬਾਬਾ ਜੀ ਨੇ ਕਿਹਾ ਸੀ ਗੁਰੂ ਨਾਨਕ ਦੇ ਘਰ ਦਾ ਸੰਗੀ ਹੋਵੇ, ਉੱਥੇ ਜਮਦੂਤਾਂ ਦਾ ਜਮਾਂ ਦਾ ਕੀ ਕੰਮ, ਉੱਥੇ ਮੌਤ ਕਿਵੇਂ ਆ ਜਾਊਗੀ। ਤੇ ਬਾਬਾ ਜੀ ਦੀ ਕਿਰਪਾ ਨਾਲ ਅੱਧੇ ਘੰਟੇ ਬਾਅਦ ਗੁਰਪਾਲ ਹੰਸਰੇ ਵਿੱਚ ਦੁਬਾਰੇ ਸਵਾਸ ਪਾਏ ਬਾਬਾ ਜੀ ਨੇ। ਆਖੋ ਸਤਨਾਮ
ਵਾਹਿਗੁਰੂ। ਸਤਿ ਸ੍ਰੀ ਅਕਾਲ।
ਉਹ ਅੱਜ ਵੀ ਜਿਉਂਦਾ, ਅਮਰੀਕਾ 'ਚ ਬੈਠਾ, ਬੜੀ ਟੱਕਰ ਲੈਂਦਾ ਨਿੰਦਕਾਂ ਨਾਲ, ਜਿਹੜੇ ਨਾਨਕਸਰ ਦੀ ਨਿੰਦਿਆ ਕਰਦੇ ਹਨ, ਪੂਰੀ ਟੱਕਰ ਲੈਂਦੇ ਆ ਉਹਨਾਂ ਨਾਲੋਂ। ਤੇ ਆਓ ਆਪਾਂ ਵੀ ਪਿਆਰ ਨਾਲ ਪੜ੍ਹਿਓ, ਫਿਰ ਸਮਾਪਤੀ ਹੈ। ਔਗਣਾਂ ਦਾ ਮੈਂ ਭਰਿਆ ਵਿੱਚ ਗੁਣ ਨਹੀਂ ਕੋਈ ਐ। ਤੂੰ ਬਖਸ਼ਣਹਾਰ ਬਾਬਾ ਜੀ, ਤੇਰੇ ਵਰਗਾ ਨਾ ਕੋਈ ਐ। ਤੂੰ ਬਖਸ਼ਣਹਾਰ ਬਾਬਾ ਜੀ, ਤੇਰੇ ਵਰਗਾ ਨਾ ਕੋਈ ਐ।
ਔਗਣਾਂ ਦਾ ਮੈਂ ਭਰਿਆ ਵਿੱਚ ਗੁਣ ਨਹੀਂ ਕੋਈ ਏ।
ਤੂੰ ਬਖਸ਼ਣ ਹਾਰ ਬਾਬਾ ਜੀ, ਤੇਰੇ ਵਰਗਾ ਨਾ ਕੋਈ ਏ। ਤੂੰ ਬਖਸ਼ਣ ਹਾਰ ਬਾਬਾ ਜੀ, ਤੇਰੇ ਵਰਗਾ ਨਾ ਕੋਈ ਏ।
ਜਿਨ੍ਹਾਂ ਨੇ ਬਾਬਾ ਈਸ਼ਰ ਸਿੰਘ ਦੀ ਸੰਗਤ ਕੀਤੀ ਸੀ, ਦਰਸ਼ਨ ਕੀਤੇ ਐ, ਜਦੋਂ ਆਉਂਦੇ ਆ ਨਾ ਇੱਥੇ, ਫਿਰ ਕਹਿੰਦੇ ਐ, ਬਾਬਾ ਜੀ ਤੇਰੇ ਦਰਸ਼ਨ ਨੂੰ ਜਦੋਂ ਤਰਸਦੀ ਰੂਹ ਹੋਵੇ, ਆਵਾਂ ਜਦ ਨਾਨਕਸਰ ਮੈਂ ਬੈਠਾ ਆਸਣ ਤੇ ਤੂੰ ਹੋਵੇਂ। ਆਵਾਂ ਜਦ ਨਾਨਕਸਰ ਮੈਂ ਬੈਠਾ ਆਸਣ ਤੇ ਤੂੰ ਹੋਵੇਂ।
ਬਾਬਾ ਜੀ ਤੇਰੇ ਦਰਸ਼ਨ ਨੂੰ ਜਦੋਂ ਤਰਸਦੀ ਰੂਹ ਹੋਵੇ, ਆਵਾਂ ਜਦ ਨਾਨਕਸਰ ਨੂੰ ਬੈਠਾ ਆਸਣ ਤੇ ਤੂੰ ਹੋਵੇ।
ਵਾਹ, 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 ਵਾਹ।
ਆਵਾਂ ਜਦ ਨਾਨਕਸਰ ਨੂੰ ਬੈਠਾ ਆਸਣ ਤੇ ਤੂੰ ਹੋਵੇ।
ਇੱਕੋ ਹੀ ਹੈ। ਬਾਬਾ ਜੀ ਤੇਰੇ ਦਰ ਆਏ, ਅਸੀਂ ਬਣ ਕੇ ਸਵਾਲੀ ਹਾਂ। ਖੈਰ ਪਾ ਦਿਓ ਬੰਦਗੀ ਦਾ, ਸਾਡੀ ਝੋਲੀ ਖਾਲੀ ਆ। ਖੈਰ ਪਾ ਦਿਓ ਬੰਦਗੀ ਦਾ, ਮੇਰੀ ਝੋਲੀ ਤਾਂ ਖਾਲੀ ਆ।
ਬਾਬਾ ਜੀ ਤੇਰੇ ਦਰ ਆਏ, ਅਸੀਂ ਬਣ ਕੇ ਸਵਾਲੀ ਆਂ। ਖੈਰ ਪਾ ਦਿਓ ਬੰਦਗੀ ਦਾ, ਸਾਡੀ ਝੋਲੀ ਖਾਲੀ ਆ।
ਖੈਰ ਪਾ ਦਿਓ ਬੰਦਗੀ ਦਾ, ਮੇਰੀ ਝੋਲੀ ਖਾਲੀ ਆ।
ਬਸ ਇੱਕੋ ਹੀ ਧਾਰਨਾ, ਫਿਰ ਸਮਾਪਤੀ ਹੈ। ਅੱਲਾ ਵਾਹਿਗੁਰੂ ਤੇ ਰਾਮ ਨਾਮ ਇੱਕੋ ਹੈ, ਭਰਮਾਂ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਰਾਮ ਨਾਮ ਇੱਕੋ ਹੈ, ਭਰਮਾਂ ਚ ਪੈ ਗਈ ਦੁਨੀਆ।
ਰਾਮ ਨਾਮ ਇੱਕ ਹੈ, ਭਰਮਾਂ ਚ ਪੈ ਗਈ ਦੁਨੀਆ।
ਅੱਲਾ ਵਾਹਿਗੁਰੂ
ਰਾਮ ਨਾਮ ਇੱਕ ਹੈ, ਭਰਮਾਂ ਚ ਪੈ ਗਈ ਦੁਨੀਆ।
ਬੋਲਿਓ ਭੈਣਾ। ਅੱਲਾ ਵਾਹਿਗੁਰੂ ਰਾਮ ਨਾਮ ਇੱਕੋ ਹੈ। ਅੱਲਾ ਵਾਹਿਗੁਰੂ ਤੇ ਰਾਮ ਨਾਮ ਇੱਕੋ ਹੈ,
ਭਰਮਾਂ ਚ ਪੈ ਗਈ ਦੁਨੀਆ।
ਭੈਣਾਂ ਬੋਲੋ ਭੈਣਾਂ। ਅੱਲਾ ਵਾਹਿਗੁਰੂ, ਅੱਲਾ ਵਾਹਿਗੁਰੂ ਤੇ ਰਾਮ ਨਾਮ,
ਭਰਮਾਂ ਚ ਪੈ ਗਈ ਦੁਨੀਆ।
ਕੱਲ੍ਹ ਨੂੰ ਪੂਰਨਮਾਸ਼ੀ ਹੈ, ਕਹਿ ਦਿਓ ਵਾਹਿਗੁਰੂ। ਇਸੇ ਤਰ੍ਹਾਂ ਹਾਜ਼ਰੀ ਭਰਨੀ ਹੈ ਕੱਲ੍ਹ ਨੂੰ ਵੀ ਗੱਜ ਵੱਜ ਕੇ। ਪਰਸੋਂ ਰਾਤ ਨੂੰ ਭਾਈ ਕੀ ਸਮਾਧ ਭੋਗ ਪੈਣੇ ਹੈ ਤੇ ਬਾਬਾ ਜੀ ਦੀ ਕਿਰਪਾ, ਹਰੀ ਕੇ ਪੱਤਨ ਜਿੱਥੇ ਬਾਬਾ ਜੀ ਦਾ ਸਰੀਰ ਜਲ ਪ੍ਰਵਾਹ ਹੋਇਆ ਪਿਆਰੇ ਬਾਬਾ ਈਸ਼ਰ ਸਿੰਘ ਜੀ ਦਾ, ਉੱਥੇ ਸਾਰਾ ਦਿਨ ਸਮਾਗਮ ਚੱਲਣਾ ਹੈ। ਆਪ ਜੀ ਨੇ ਹਾਜ਼ਰ ਹੋਣਾ। ਤੇ ਜਦੋਂ ਧਰਤੀ ਪੁਕਾਰਾਂ ਕਰਦੀ, ਸਾਧੂਆਂ ਨੂੰ ਆਉਣਾ ਪੈਂਦਾ। ਸਰਦਾਰ ਦਾਰਾ ਸਿੰਘ ਨੇ ਧਾਰਨਾ ਭੇਜੀ ਹੈ ਲਿਖ ਕੇ। ਤੋ ਸੰਗਤ ਜੀ, ਸਰਦਾਰ ਦਾਰਾ ਸਿੰਘ ਨੇ ਧਾਰਨਾ ਭੇਜੀ ਹੈ ਵੀ ਇੱਕ ਬੋਲ ਦਿਓ ਧਾਰਨਾ ਤੇ ਕਿਰਪਾ ਕਰ ਦਿਓ। ਹਾਂਜੀ, ਪੜ੍ਹਿਓ ਜੀ। ਜਦੋਂ ਧਰਤੀ ਪੁਕਾਰਾਂ ਕਰਦੀ, ਸਾਧੂਆਂ ਨੂੰ ਆਉਣਾ ਪੈਂਦਾ ਏ। ਜਦੋਂ ਧਰਤੀ ਪੁਕਾਰਾਂ ਕਰਦੀ, ਸਾਧੂਆਂ ਨੂੰ ਆਉਣਾ ਪੈਂਦਾ ਏ।
ਜਦੋਂ ਧਰਤੀ ਪੁਕਾਰਾਂ ਕਰਦੀ, ਸਾਧੂਆਂ ਨੂੰ ਆਉਣਾ ਪੈਂਦਾ ਹੈ, ਜਦੋਂ ਧਰਤੀ ਪੁਕਾਰਾਂ ਕਰਦੀ, ਸਾਧੂਆਂ ਨੂੰ ਆਉਣਾ ਪੈਂਦਾ ਹੈ।
ਬੋਲੋ, ਜਦੋਂ ਧਰਤੀ ਪੁਕਾਰਾਂ, ਉਹ ਜਦੋਂ ਧਰਤੀ ਸਾਧੂਆਂ ਨੂੰ ਆਉਣਾ ਪੈਂਦਾ ਏ। ਧੰਨਵਾਦ ਹੈ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਮਾਂ ਬਖਸ਼ਿਆ। ਹੁਣ ਉਹਨਾਂ ਨੇ ਆਪ ਜੀ ਨੂੰ ਨਿਹਾਲ ਕਰਨਾ। ਇਸੇ ਤਰ੍ਹਾਂ ਇੱਕ ਮਨ ਹੋ ਕੇ ਇਕਾਗਰਤਾ ਨਾਲ।